ਇਸ ਵੇਲੇ ਇਹ ਤਾਂ ਹਰ ਕੋਈ ਜਾਣਦਾ ਹੈ ਕਿ ਪਰਨੀਤ ਕੌਰ ਪਟਿਆਲੇ ਦੀ ਸੀਟ ਸੱਖਣੀ ਕਰਕੇ ਤੇ ਭਾਜਪਾ ਜੁਆਇਨ ਕਰ ਚੁੱਕੇ ਸਨ ਔਰ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਸੀ। ਪਰਨੀਤ ਕੌਰ ਭਾਵੇਂ ਹੁਣ ਨਵੇਂ ਉਮੀਦਵਾਰ ਭਾਜਪਾ ਦੇ ਨੇ, ਪਟਿਆਲਾ ਸੀਟ ਤੋਂ ਦਾਅਵੇਦਾਰੀ ਠੋਕ ਰਹੇ ਨੇ, ਪਰ ਦੂਜੇ ਪਾਸੇ ਹੁਣ ਕਾਂਗਰਸ ਨੇ ਵੀ ਇੱਕ ਬਦਲ ਲੱਭ ਲਿਆ। ਪਰ ਇਹ ਬਦਲ ਇਹੋ ਜਿਹਾ ਬਦਲ ਹੈ ਜਿਹੜਾ ਸ਼ਾਇਦ ਪਰਨੀਤ ਕੌਰ ਨੂੰ ਸਿੱਧੀ ਟੱਕਰ ਦੇ ਸਕਦਾ। ਬੀਬੀ ਪਰਨੀਤ ਕੌਰ ਨੂੰ ਹਰਾਉਣ ਵਾਲਾ ਇੱਕ ਇਹੋ ਜਿਹਾ ਚਿਹਰਾ ਜਿਹਨੇ 2014 ਦੇ ਵਿੱਚ ਬੀਬੀ ਪਰਨੀਤ ਕੌਰ ਦੇ ਪੈਰ ਸਿਆਸੀ ਮੈਦਾਨ ਤੇ ਲੱਗਣ ਨਹੀਂ ਦਿੱਤੇ, ਉਸ ਨੂੰ ਕਾਂਗਰਸ ਨੇ ਲੱਭ ਲਿਆਂਦਾ। ਕਾਂਗਰਸ ਪਾਰਟੀ ਦੇ ਨਾਲ ਜੁੜਨ ਨੂੰ ਤਿਆਰ ਹੈ ਡਾਕਟਰ ਧਰਮਵੀਰ ਗਾਂਧੀ, ਜਿਹਨੇ 2013 ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, 2014 ਦੇ ਵਿੱਚ ਚੋਣ ਜਿੱਤ ਕੇ ਆਮ ਆਦਮੀ ਪਾਰਟੀ ਦੇ ਝੰਡੇ ਥੱਲੇ ਤੇ ਬੀਬੀ ਪਰਨੀਤ ਕੌਰ ਨੂੰ ਹਰਾਇਆ ਸੀ। ਉਹ ਡਾਕਟਰ ਧਰਮਵੀਰ ਗਾਂਧੀ ਹੁਣ ਕਾਂਗਰਸ ਦੇ ਵਿੱਚ ਆ ਸਕਦੇ ਨੇ, ਅੱਜ ਉਹ ਜੁਆਇਨ ਕਰਨਗੇ ਔਰ ਨਾਲ ਦੀ ਨਾਲ ਇਹ ਵੀ ਚਰਚਾਵਾਂ ਨੇ ਕਿ ਕਾਂਗਰਸ ਵੱਲੋਂ ਉਮੀਦਵਾਰ ਵੀ ਪਟਿਆਲੇ ਦੇ ਉਹੀ ਉਤਾਰੇ ਜਾਣਗੇ ਬੀਬੀ ਪਰਨੀਤ ਕੌਰ ਦੇ ਖਿਲਾਫ। ਉਹਨਾਂ ਦੇ ਖਿਲਾਫ ਉਤਾਰਨ ਲਈ ਤਿਆਰ ਹੈ ਕਾਂਗਰਸ ਡਾਕਟਰ ਧਰਮਵੀਰ ਗਾਂਧੀ ਨੂੰ। ਡਾਕਟਰ ਧਰਮਵੀਰ ਗਾਂਧੀ ਦਰਅਸਲ ਹਾਰਟ ਸਪੈਸ਼ਲਿਸਟ ਨੇ, 2013 ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰਦੇ ਨੇ ਔਰ ਸਿਆਸੀ ਲੈਵਲ ਦੇ ਉੱਤੇ, ਸਿਆਸੀ ਪੱਧਰ ਦੇ ਉੱਤੇ ਖਾਸੇ ਐਕਟਿਵ ਰਹਿੰਦੇ ਨੇ। 2013 ਦੇ ਵਿੱਚ ਤੋਂ ਬਾਅਦ ਤਾਂ ਆਮ ਆਦਮੀ ਪਾਰਟੀ ਦੇ ਨਾਲ ਖਾਸੇ ਜੁੜ ਗਏ ਸੀ ਡਾਕਟਰ ਧਰਮਵੀਰ ਗਾਂਧੀ, ਪਰ 2019 ਆਉਣ ਤੱਕ ਡਾਕਟਰ ਧਰਮਵੀਰ ਗਾਂਧੀ ਨੇ ਇਹ ਸਪਸ਼ਟ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਤੋਂ ਅਲੱਗਾ ਨੇ। ਉਹਨਾਂ ਨੇ ਆਪਣੀ ਇੱਕ ਪਾਰਟੀ ਬਣਾ ਲਈ ਔਰ ਉਸੇ ਪਾਰਟੀ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਵਿਚਰ ਰਹੇ ਸੀ। ਉਸ ਵੇਲੇ ਆਪਣੀ ਪਾਰਟੀ ਦੇ ਆਧਾਰ ਦੇ ਉੱਤੇ ਉਹਨਾਂ ਨੇ ਇਲੈਕਸ਼ਨਸ ਵੀ ਲੜੇ ਔਰ ਤੀਜੇ ਸਥਾਨ ਦੇ ਉੱਤੇ ਪਟਿਆਲੇ ਦੇ ਵਿੱਚ ਆਏ ਡਾਕਟਰ ਧਰਮਵੀਰ ਗਾਂਧੀ ਔਰ ਹੁਣ ਪਟਿਆਲਾ ਤੋਂ ਚੋਣ ਲੜ ਸਕਦੇ ਨੇ ਕਾਂਗਰਸ ਦੇ ਫਲੈਗ ਦੇ ਥੱਲੇ, ਕਾਂਗਰਸ ਦੇ ਝੰਡੇ ਦੇ ਥੱਲੇ ਡਾਕਟਰ ਧਰਮਵੀਰ ਗਾਂਧੀ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ। ਬੀਬੀ ਪਰਨੀਤ ਕੌਰ ਦੇ ਖਾਸੇ ਟਕਰਾਅ ਦੇ ਵਿੱਚ ਰਹੇ ਨੇ ਡਾਕਟਰ ਧਰਮਵੀਰ ਗਾਂਧੀ, ਕਿਉਂਕਿ 2014 ਦੀਆਂ ਚੋਣਾਂ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਵੱਲੋਂ ਲੜੇ ਸੀ ਡਾਕਟਰ ਧਰਮਵੀਰ ਗਾਂਧੀ, ਤਾਂ ਬੀਬੀ ਪਰਨੀਤ ਕੌਰ ਨੂੰ ਉਸ ਵੇਲੇ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਔਰ ਵੱਡੇ ਲੈਵਲ ਦੇ ਉੱਤੇ, ਵੱਡੇ ਮਾਰਜਨ ਦੇ ਉੱਤੇ ਡਾਕਟਰ ਧਰਮਵੀਰ ਗਾਂਧੀ ਨੇ ਬੀਬੀ ਪਰਨੀਤ ਕੌਰ ਨੂੰ ਹਰਾਇਆ ਸੀ। ਔਰ ਉਸੇ ਦੇ ਵਿੱਚ ਹੁਣ ਹੋ ਸਕਦਾ ਹੈ ਕਿ ਬੀਬੀ ਪਰਨੀਤ ਕੌਰ ਦਾ ਜਦੋਂ ਟਾਕਰਾ ਦੁਬਾਰਾ ਡਾਕਟਰ ਧਰਮਵੀਰ ਗਾਂਧੀ ਨਾਲ ਹੋਵੇ ਤੇ ਦੁਬਾਰਾ ਹਾਲਾਤ ਉੱਦਾਂ ਦੇ ਬਣ ਜਾਣ, ਕਿਉਂਕਿ ਜੋ ਮੌਜੂਦਾ ਹਾਲਾਤ ਨੇ ਕਾਂਗਰਸ ਪਾਰਟੀ ਨੂੰ ਲੈ ਕੇ ਉਹ ਕਿਤੇ ਨਾ ਕਿਤੇ ਡਗਮਗਾਉਂਦੇ ਨੇ। ਕਿਤੇ ਨਾ ਕਿਤੇ ਇਹ ਹਰ ਕੋਈ ਸੋਚ ਰਿਹਾ ਹੈ ਕਿ ਜਦੋਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ ਜਿਹੜੇ ਸਿਟਿੰਗ ਐਮਪੀ ਸੀ ਉਹੀ ਛੱਡ ਗਏ ਤਾਂ ਕਾਂਗਰਸ ਪਾਰਟੀ ਦੇ ਪੱਲੇ ਰਹਿ ਕੀ ਗਿਆ। ਪਰ ਹੌਲੀ ਹੌਲੀ ਹੁਣ ਕਾਂਗਰਸ ਪਾਰਟੀ ਦੇ ਪੱਲੇ ਜੋ ਕੁਝ ਹੈ ਉਹ ਸਾਹਮਣੇ ਆਉਂਦਾ ਨਜ਼ਰ ਆਉਣ ਲੱਗ ਗਿਆ। ਇੱਕ ਵੱਡਾ ਔਰ ਇੱਕ ਮਜ਼ਬੂਤ ਕੈਂਡੀਡੇਟ ਕਾਂਗਰਸ ਪਾਰਟੀ ਐਲਾਨ ਸਕਦੀ ਹੈ ਬੀਬੀ ਪਰਨੀਤ ਕੌਰ ਦੇ ਅਗੇਂਸਟ। ਭਾਜਪਾ ਦੇ ਵਿੱਚ ਜਾ ਕੇ ਜ਼ਰੂਰ ਕੈਪਟਨ ਪਰਿਵਾਰ ਇਕੱਠਾ ਹੋ ਗਿਆ, ਪਰ ਇਹ ਇਕੱਠਤਾ ਕੀ ਜਿੱਤ ਦਾ ਕਾਰਨ ਬਣ ਸਕੇਗੀ, ਇਹ ਸਮਾਂ ਦੱਸੇਗਾ। ਫਿਲਹਾਲ ਜੇ ਡਾਕਟਰ ਧਰਮਵੀਰ ਗਾਂਧੀ ਚੋਣ ਮੈਦਾਨ 'ਚ ਉਤਰਦੇ ਨੇ ਤਾਂ ਬੀਬੀ ਪਰਨੀਤ ਕੌਰ ਵਾਸਤੇ ਵੱਡੀਆਂ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.